ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਹੈ, ਜਿਹਦੇ ਵਿੱਚ ਭਾਨੇ ਸਿੱਧੂ ਦੇ ਖਿਲਾਫ ਮਸੀਹ ਭਾਈਚਾਰਾ ਲਗਾਤਾਰ ਸੜਕਾਂ ਦੇ ਉੱਤੇ ਰੋਸ ਮੁਜ਼ਾਹਰੇ ਕਰਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕਿਹਾ ਜਾ ਰਿਹਾ ਕਿ ਭਾਨੇ ਸਿੱਧੂ ਵੱਲੋਂ ਜਿਹੜਾ ਆ ਉਹ ਅ, ਜਿਹੜਾ ਆ ਅੰਕੁਰ ਨਰੂਲਾ ਦੇ ਖਿਲਾਫ ਜਿਹੜਾ ਆ ਪਾਸਟਰ ਅੰਕੁਰ ਨਰੂਲਾ ਜੀ ਦੇ ਪਾ- ਅ, ਜਿਹੜਾ ਆ ਉਹ ਵਿਰੁੱਧ ਦੇ ਵਿੱਚ ਪੁਤਲਾ ਫੂਕ ਕੇ ਤੇ ਉਹਨਾਂ ਦੇ ਬਰਖਲਾਫ ਕੁਝ ਐਸੇ ਅਪਸ਼ਬਦ ਬੋਲ ਦਿੱਤੇ, ਜਿਹਨੂੰ ਲੈ ਕੇ ਮਸੀਹ ਭਾਈਚਾਰਾ ਜਿਹੜਾ ਆ ਉਹ ਸੜਕਾਂ ਦੇ ਉੱਤੇ ਆ ਗਿਆ ਤੇ ਨਾਲ ਦੀ ਨਾਲ ਮਸੀਹ ਭਾਈਚਾਰੇ ਨੇ ਕਈਆਂ ਥਾਵਾਂ ਤੇ ਭਾਨੇ ਸਿੱਧੂ ਦੇ ਇਹ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਇਆ ਉਹਦੇ ਪੁਤਲੇ ਵੀ ਫੂਕੇ। ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਕੁਝ ਦਿਨ ਪਹਿਲਾਂ ਪੰਜਾਬ ਬਚਾਓ ਮੋਰਚੇ ਦੇ ਖਿਲਾਫ ਈਸਾਈ ਭਰਾਵਾਂ ਵੱਲੋਂ ਪੰਜਾਬ ਭਰ ਵਿੱਚ ਪੁਤਲੇ ਫੂਕੇ ਗਏ ਸਨ। ਇਸ ਦੌਰਾਨ ਗਲਤੀ ਨਾਲ ਇੱਕ ਪੁਤਲੇ ਤੇ ਤੇਜਸਵੀ ਮਨਹਾਸ ਦੀ ਤਸਵੀਰ, ਦੂਜੇ ਤੇ ਭਾਨਾ ਸਿੱਧੂ ਦੀ ਤਸਵੀਰ ਅਤੇ ਤੀਜੇ ਤੇ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੀ ਤਸਵੀਰ ਲੱਗ ਗਈ ਸੀ। ਇਸ ਨੂੰ ਲੈ ਕੇ ਸਿੱਧੂ ਮੂਸੇਵਾਲਾ ਦੇ ਫੈਨਾਂ ਵੱਲੋਂ ਸਖਤ ਵਿਰੋਧ ਜਤਾਇਆ ਜਤਾਇਆ ਗਿਆ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਬਚਾਓ ਮੋਰਚੇ ਦੇ ਵਿਰੋਧ ਨਾਲ ਚਰਨ ਕੌਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਮਾਮਲੇ ਦੇ ਵਿੱਚ ਅੱਜ ਜਲੰਧਰ ਦੇ ਇੱਕ ਹੋਟਲ ਵਿੱਚ ਈਸਾਈ ਭਾਈਚਾਰੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਗਲੋਬਲ ਐਕਸ਼ਨ ਕਮੇਟੀ ਦੇ ਮੈਂਬਰ ਬੰਟੀ ਅਜਨਾਲਾ ਨੇ ਦੱਸਿਆ ਕਿ ਪ੍ਰਦਰਸ਼ਨ ਦੌਰਾਨ ਗਲਤੀ ਨਾਲ ਸਿੱਧੂ ਮੂਸੇਵਾਲਾ ਦੀ ਮਾਂ ਦੀ ਤਸਵੀਰ ਲੱਗ ਗਈ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਅ, ਲੱਗਾ ਸੀ ਕਿ ਇਹ ਤਸਵੀਰ ਤੇਜਸਵੀ ਮਨਹਾਸ ਦੀ ਮਾਤਾ ਦੀ ਹੈ। ਉਹਨਾਂ ਕਿਹਾ ਕਿ ਪਤ- ਅ, ਪੁਤਲਾ ਸਾੜਨ ਤੋਂ ਪਹਿਲਾਂ ਹੀ ਗਲਤੀ ਬਾਰੇ ਪਤਾ ਲੱਗ ਗਿਆ ਸੀ ਅਤੇ ਤਸਵੀਰ ਹਟਾ ਦਿੱਤੀ ਗਈ ਸੀ। ਬੰਟੀ ਅਜਨਾਲਾ ਨੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਭਾਨਾ ਸਿੱਧੂ ਦੇ ਖਿਲਾਫ ਜਿਹੜੇ ਆ ਉਹ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਮਸੀਹ ਭਾਈਚਾਰੇ ਵੱਲੋਂ ਪੂਰੇ ਜੋਸ਼ ਖਰੋਸ਼ ਦੇ ਨਾਲ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ ਤੇ ਪੰਜਾਬ ਭਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਦੇਖਣ ਨੂੰ ਮਿਲੀਆਂ। ਸੋਸ਼ਲ ਮੀਡੀਆ ਦੇ ਉੱਤੇ ਵੀ ਭਾਨੇ ਸਿੱਧੂ ਦੇ ਖਿਲਾਫ ਕਾਫੀ ਜ਼ਿਆਦਾ ਲੋਕ ਜਿਹੜੇ ਆ ਉਹ ਟਿੱਪਣੀਆਂ ਕਰਦੇ ਨਜ਼ਰ ਆਏ ਕਿ ਭਾਨੇ ਸਿੱਧੂ ਨੇ ਗਲਤ ਬਿਆਨਬਾਜ਼ੀ ਕੀਤੀ ਹੈ, ਕਿਉਂ ਕੀਤੀ ਹੈ। ਇਹਦੇ ਚ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਸਿੱਖ ਸੰਗਤਾਂ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਅੱਗੇ ਆ ਕੇ ਜਿਹੜਾ ਆ ਇਸ ਅ, ਗੱਲ ਦੇ ਉੱਤੇ ਟਿੱਪਣੀ ਕੀਤੀ ਕਿ ਭਾਨੇ ਸਿੱਧੂ ਨੇ ਗਲਤ ਕੀਤਾ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਗਲਤੀ ਹੋ ਜਾਂਦੀ ਹੈ ਤੇ ਮਸੀਹ ਭਾਈਚਾਰੇ ਦੇ ਅ, ਜਿਹੜੇ ਅ, ਵੱਡੇ ਅ, ਜਿਹੜੇ ਅ, ਸੰਸਥਾਵਾਂ ਦੇ ਲੀਡਰ ਨੇ, ਉਹਨਾਂ ਨੇ ਆ ਕੇ ਇਸ ਗੱਲ ਦੇ ਉੱਤੇ ਜਿਹੜੀ ਹੈ ਉਹ ਮਾਫੀ ਵੀ ਮੰਗੀ ਕਿ ਇਹ ਗਲਤੀ ਹੋ ਗਈ ਸੀ, ਅਸੀਂ ਮਾਤਾ ਚਰਨ ਕੌਰ ਦਾ ਜਿਹੜਾ ਆ ਉਹ ਪੁਤਲਾ ਨਹੀਂ ਫੂਕਣਾ ਚਾਹੁੰਦੇ ਸੀ, ਨਾ ਹੀ ਉਹਨਾਂ ਦਾ ਕੋਈ ਇਸ ਗੱਲ ਦੇ ਨਾਲ ਲੈਣਾ ਦੇਣਾ ਸੀ, ਬਸ ਉਹ ਗਲਤੀ ਦੇ ਨਾਲ ਜਿਹੜੀ ਏ ਇਹ ਅ, ਗੱਲ ਹੋ ਗਈ ਸੀ, ਪਰ ਅਸੀਂ ਕਿਤੇ ਨਾ ਕਿਤੇ ਉਹ ਪੁਤਲਾ ਨਹੀਂ ਫੂਕਿਆ। ਮਾਤਾ ਚਰਨ ਕੌਰ ਦਾ ਜਿਹੜੀ ਹੈ ਤਸਵੀਰ ਅ, ਪੁਤਲੇ ਨੂੰ ਅੱਗ ਲਾਉਣ ਤੋਂ ਪਹਿਲਾਂ ਜਿਹੜੀ ਹੈ ਉਤਾਰ ਲਈ ਗਈ ਸੀ ਤੇ ਉਹ ਤਸਵੀਰ ਅਜੇ ਵੀ ਉਹਨਾਂ ਦੇ ਕੋਲ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ ਉਹ। ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੈ ਲਓ। ਦੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ।